ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਤੋਂ ਬਾਅਦ ਇਸ ਸਥਾਨ ਤੇ ਸਿੱਟ ਦਿੱਤਾ ਗਿਆ ਸੀ ਤਾਂ ਕਿ ਅਵਾਰਾ ਜਾਨਵਰ ਆ ਜਿਹੜੇ ਉਹ ਖਾ ਜਾਣ। ਤੇ ਪਰ ਇੱਥੇ ਜਿਹੜਾ ਸੀਗਾ ਉਹ ਹੰਸਲਾ ਨਦੀ ਕਿਨਾਰੇ ਸਾਰਾ ਜੰਗਲ ਸੀ ਜਿੱਥੇ ਸ਼ਹੀਦ ਹੋਈਆਂ ਦੇਹਾਂ ਸਿੱਟੀਆਂ ਸੀ। ਫਿਰ ਉਹ ਸ਼ਹੀਦ ਦੇਹਾਂ ਦੀ ਰਾਖੀ ਬੱਬਰ ਸ਼ੇਰਾਂ ਨੇ ਕੀਤੀ ਸੀ।
ਆਪਾਂ ਫਿਲਹਾਲ ਖੜੇ ਹਾਂ ਜੀ ਗੁਰਦੁਆਰਾ ਠੰਡਾ ਬੁਰਜ। ਅੱਜ ਮਿਤੀ 25 ਦਸੰਬਰ 2025 ਤੇ ਇਹ ਉਹੀ ਸਥਾਨ ਆ ਜਿੱਥੇ Mata gujar Kaur
ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀ।
ਤੇ ਇਹਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਪੈਂਦਾ। ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਬਾਬਾ ਫਤਿਹ ਸਿੰਘ ਤੇ ਬਾਬਾ ਜੋਰਾਵਰ ਸਿੰਘ ਗੁਰਦੁਆਰਾ ਸਾਹਿਬ, ਜਿਸ ਜਗ੍ਹਾ ਤੇ ਪਿੱਛੇ ਤੁਸੀਂ ਦੇਖ ਰਹੇ ਹੋ ਜਿੱਥੇ ਨੀਹਾਂ 'ਚ ਚਿਣੇ ਗਏ ਸੀ, ਉਹ ਵੀ ਆਪਾਂ ਤੁਹਾਨੂੰ ਉਧਰੋਂ ਜਾ ਕੇ ਦਰਸ਼ਨ ਕਰਵਾਉਂਦੇ ਆ।
ਬਾਕੀ ਇੰਨੀ ਦਿਨੀ Fatehgarh Sahib ਦਰਸ਼ਨ ਕਰਨ ਵਾਸਤੇ ਸ਼ਹੀਦੀ ਜੋੜ ਮੇਲੇ ਤੇ ਤੁਸੀਂ ਕਿਹੜੇ-ਕਿਹੜੇ ਪਿੰਡ ਤੋਂ ਆਉਣੇ ਹੋ, ਜਰੂਰ ਦੱਸਿਓ ਕਮੈਂਟ ਕਰਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Saity Singh ਜੀ, ਪਿੰਡ ਤਾਮਕੋਟ, ਜ਼ਿਲ੍ਹਾ ਮਾਨਸਾ ਤੋਂ। ਆਪਾਂ ਇੱਥੇ ਹਰ ਸਾਲ ਲੰਗਰ ਲੈ ਕੇ ਆਉਂਦੀਆਂ ਸੰਗਤਾਂ ਆਪਣੇ ਪਿੰਡ ਤੋਂ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ Gurdwara Fatehgarh Sahib. ਸ਼ਹੀਦੀ ਜੋੜ ਮੇਲਾ ਚੱਲ ਰਿਹਾ ਤੇ ਇਹ ਆਪਣੇ ਪਿੰਡ ਦਾ ਲੰਗਰ ਆ। ਸਵੇਰ ਦਾ ਸਮਾਂ, ਧੁੰਦ ਇੰਨੀ ਦਿਨੀ ਬਹੁਤ ਘੱਟ ਪਈ ਹੈ ਜੇ ਆਪਾਂ ਗੱਲ ਕਰੀਏ। ਦੋ ਕੁ ਦਿਨਾਂ ਧੁੰਦ ਪਈ ਹੈ ਥੋੜ੍ਹੀ ਜਿਹੀ, 25 ਤੇ 26 ਨੂੰ ਹਲਕੀ ਜਿਹੀ, ਉਸ ਤੋਂ ਪਹਿਲਾਂ ਧੁੱਪ ਹੀ ਰਹੀ ਹੈ ਇੱਥੇ। ਤੇ ਲੰਗਰ ਇੱਥੇ 350 ਤੋਂ ਲੈ ਕੇ 400 ਦੇ ਵਿੱਚ ਵਿੱਚ ਲੱਗਿਆ ਹੋਇਆ। ਬਾਕੀ ਤੁਹਾਡੇ ਪਿੰਡੋਂ ਕਿਹੜੇ ਕਿਹੜੇ ਪਿੰਡਾਂ ਚੋਂ ਲੰਗਰ ਲੈ ਕੇ ਆਉਂਦੀਆਂ ਸੰਗਤਾਂ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ, ਕਿਉਂਕਿ ਇੱਥੇ ਮਤਲਬ ਲੱਤਾਂ ਘੁੱਟਣ ਤੱਕ ਦੀ ਸੇਵਾ ਕੀਤੀ ਜਾਂਦੀ ਹੈ, ਜੋੜੇ ਗੰਢਣ ਤੱਕ ਦੀ ਸੇਵਾ ਕੀਤੀ ਜਾਂਦੀ ਹੈ। ਸਿੱਖ ਕੌਮ ਇਸੇ ਲਈ ਸਾਰੀ ਦੁਨੀਆ 'ਚੋਂ ਵੱਖਰੀ ਆ। ਬਜ਼ੁਰਗਾਂ ਨੂੰ ਆਰਾਮ ਕਰਾਉਣ ਵਾਸਤੇ ਮਸ਼ੀਨਾਂ ਲਾ ਰੱਖੀਆਂ ਕਿ ਉਹਨਾਂ ਦੀਆਂ ਲੱਤਾਂ ਨਾ ਦੁਖਣ। ਪਾਣੀ ਦੀਆਂ ਬੋਤਲਾਂ ਵੰਡੀਆਂ ਜਾ ਰਹੀਆਂ, ਪਤਾ ਹੀ ਨਹੀਂ ਕਿਹੜੀ ਕਿਹੜੀ ਚੀਜ਼ ਦੇ ਲੰਗਰ ਇੱਥੇ ਚੱਲ ਰਹੇ ਨੇ, ਹਨਾ। ਵੀਡੀਓ ਆਪਣੀਆਂ ਥੋੜ੍ਹੀਆਂ ਬਹੁਤੀਆਂ ਲੇਟ ਹੋ ਜਾਂਦੀਆਂ ਕਿਉਂਕਿ ਇੱਥੇ ਨੈਟਵਰਕ ਬਿਲਕੁਲ ਨਹੀਂ ਹੈਗਾ। ਹਾਂ, ਬਹੁਤ ਦੂਰ ਜਾ ਕੇ ਨੈੱਟ ਆਉਂਦਾ ਨੈਟਵਰਕ। ਤੇ ਬਾਕੀ ਕੋਸ਼ਿਸ਼ ਆਪਾਂ ਕਰਦੇ ਹਾਂ ਕਿ ਤੁਹਾਨੂੰ ਇੱਥੋਂ ਦੇ ਲਗਾਤਾਰ ਜਿਹੜਾ ਹੈਗਾ ਦਰਸ਼ਨ ਕਰਵਾਉਂਦੇ ਰਹੀਏ। ਬਾਕੀ ਵੀਡੀਓ ਸਾਰੀਆਂ ਆਪਾਂ ਬਹੁਤ ਜਲਦੀ ਜਲਦੀ ਚ ਬਣਾਉਂਦੇ ਹਾਂ ਕਿਉਂਕਿ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਕੁ ਸਮਾਂ ਆਪਾਂ ਸੇਵਾ ਕਰਾ ਸਕੀਏ ਉਹ ਚੰਗੀ ਗੱਲ ਆ, ਹਨਾ। ਤੇ ਵੀਡੀਓ 'ਚ ਕੋਈ ਵੀ ਗਲਤੀ ਫਲਤੀ ਭੁੱਲ ਚੁੱਕ ਰਹਿ ਜਾਂਦੀ ਹੋਵੇ ਤਾਂ ਆਪਾਂ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ ਬਈ ਸਾਰਿਆਂ ਤੋਂ, ਤੁਹਾਡੇ ਤੋਂ। Fatehgarh Sahib ਗੁਰਦੁਆਰਾ ਠੰਡਾ ਬੁਰਜ ਦਰਸ਼ਨ ਕਰਨ ਵਾਸਤੇ ਜੇ ਤੁਸੀਂ ਜਾਂਦੇ ਹੋ ਤਾਂ ਕਰੀਬ ਕਰੀਬ ਘੰਟਾ ਸਵਾ ਘੰਟਾ ਲਾਈਨ 'ਚ ਲੱਗਣਾ ਪੈਂਦਾ। ਜੇ ਦੁਪਹਿਰੇ ਆਪਾਂ ਦਰਸ਼ਨ ਕਰਨ ਵਾਸਤੇ ਜਾਂਦੇ ਹਾਂ ਤਾਂ 3-2.5 ਘੰਟੇ, 4-4 ਘੰਟਿਆਂ ਤੱਕ ਦਾ ਸਮਾਂ ਵੀ ਲੱਗ ਜਾਂਦਾ, ਕਿਉਂਕਿ ਕਾਫੀ ਵੱਡੀ ਵੱਡੀਆਂ ਲਾਈਨਾਂ ਉੱਥੇ ਲੱਗੀਆਂ ਹੋਈਆਂ ਨੇ। ਆ ਤੁਸੀਂ ਇੱਧਰਲੇ ਪਾਸੇ ਵੀ ਦੇਖ ਸਕਦੇ ਹੋ ਗੁਰਦੁਆਰਾ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਜਿੱਥੇ ਨੀਹਾਂ 'ਚ ਚਿਣੇ ਗਏ ਸੀ, ਤੇ ਸਾਹਮਣੇ ਵਾਲੀ ਸਾਈਡ ਗੁਰਦੁਆਰਾ ਠੰਡਾ ਬੁਰਜ ਹੈ। ਇਹ ਦੋਨੋਂ ਗੁਰਦੁਆਰਾ ਸਾਹਿਬ ਆਹਮੋ ਸਾਹਮਣੇ ਨੇ, ਜਿੱਥੇ ਠੰਡੇ ਬੁਰਜ 'ਚ ਸਾਹਿਬਜ਼ਾਦਿਆਂ ਨੂੰ ਰੱਖਿਆ ਗਿਆ ਸੀ ਤੇ ਇੱਥੇ ਹੀ ਬਾਬਾ ਮੋਤੀ ਰਾਮ ਮਹਿਰਾ ਜੀ ਉਹਨਾਂ ਨੂੰ ਦੁੱਧ ਛਕਾਉਂਦੇ ਰਹੇ ਨੇ। ਪੂਰਾ ਇਤਿਹਾਸ ਆ ਜਿਹੜਾ ਉਹ ਆਪਣੇ Music Movie TV channel ਤੇ ਹੀ ਤੁਹਾਨੂੰ ਸਫਰੇ ਸ਼ਹਾਦਤ 2025 ਦੇ ਨਾਮ ਤੇ ਪਲੇਲਿਸਟ ਬਣੀ ਹੋਈ ਹੈ, ਉਹਦੇ 'ਚ ਮਿਲ ਜਾਣਾ। ਤੁਸੀਂ ਜਾ ਕੇ ਉਹ ਲਗਾਤਾਰ ਅਨੰਦਪੁਰ ਸਾਹਿਬ ਤੋਂ ਲੈ ਕੇ Fatehgarh Sahib ਤੱਕ ਉੱਥੇ ਜਾ ਕੇ ਦਰਸ਼ਨ ਕਰ ਸਕਦੇ ਹੋ। ਲਗਾਤਾਰ ਉੱਤੇ ਵੀਡੀਓ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਹੋ। ਇਹ ਠੰਡਾ ਬੁਰਜ ਇਸ ਕਰਕੇ ਇਹਨੂੰ ਠੰਡਾ ਬੁਰਜ ਕਿਹਾ ਜਾਂਦਾ ਕਿਉਂਕਿ ਇੱਕ ਤਾਂ ਇਹ ਉੱਚੀ ਜਗ੍ਹਾ ਸੀ, ਬਾਕੀ ਰਾਜਾ ਇਹਨੂੰ ਗਰਮੀਆਂ 'ਚ ਜਮੇਸੀ ਹਾਲ ਵਜੋਂ ਵਰਤਦਾ ਹੁੰਦਾ ਸੀ। ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਬਿਨਾਂ ਕੱਪੜੇ ਲੀੜੇ, ਰਜਾਈ ਵਗੈਰਾ ਤੋਂ ਰੱਖਿਆ ਗਿਆ ਸੀ ਠੰਡ ਦੇ ਸਮੇਂ 'ਚ।
ਆਪਾਂ ਫਿਲਹਾਲ ਖੜੇ ਹਾਂ ਜੀ ਗੁਰਦੁਆਰਾ ਠੰਡਾ ਬੁਰਜ। ਅੱਜ ਮਿਤੀ 25 ਦਸੰਬਰ 2025 ਤੇ ਇਹ ਉਹੀ ਸਥਾਨ ਆ ਜਿੱਥੇ ਮਾਤਾ ਗੁਜਰ ਕੌਰ ਤੇ
ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਰੱਖਿਆ ਗਿਆ ਸੀ।
ਤੇ ਇਹਦੇ ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਪੈਂਦਾ, ਇਧਰਲੇ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਗੁਰਦੁਆਰਾ ਸਾਹਿਬ, ਜਿਸ ਜਗ੍ਹਾ ਤੇ ਪਿੱਛੇ ਤੁਸੀਂ ਦੇਖ ਰਹੇ ਹੋ ਜਿੱਥੇ ਨੀਹਾਂ 'ਚ ਚਿਣੇ ਗਏ ਸੀ, ਉਹ ਵੀ ਆਪਾਂ ਤੁਹਾਨੂੰ ਉਧਰੋਂ ਜਾ ਕੇ ਦਰਸ਼ਨ ਕਰਵਾਉਂਦੇ ਆ।
Fatehgarh Sahib ਜੇ ਤੁਸੀਂ ਆਉਂਦੇ ਹੋ ਤਾਂ ਆਪਾਂ ਥੋੜ੍ਹਾ ਜਿਹਾ ਗੱਲ ਕਰ ਲੈਂਦੇ ਇੱਥੇ ਰਹਿਣ ਸਹਿਣ ਬਾਰੇ। ਜ਼ਿਆਦਾਤਰ ਜਿਹੜੀਆਂ ਸੰਗਤਾਂ ਇੱਥੇ ਲੰਗਰ ਲੈ ਕੇ ਆਉਂਦੇ, ਉਹਨਾਂ ਕੋਲੇ ਇੱਥੇ ਜਗ੍ਹਾ ਲਈ ਹੁੰਦੀ ਹੈ, ਜਿੱਥੇ ਜਿੱਥੇ ਵੀ ਉਹਨਾਂ ਦੇ ਹੁੰਦੇ ਆ ਹਨਾ ਲੰਗਰ ਹੁੰਦੇ ਆ, ਉਹ ਉੱਥੇ ਹੀ ਆਪਦਾ ਪੰਡਾਲ ਲਾ ਲੈਂਦੇ ਨੇ। ਕੁਛ ਕੁ ਟਰਾਲੀਆਂ 'ਚ ਸੌਂ ਜਾਂਦੇ ਆ ਤੇ ਬਾਕੀ ਸਰਾਵਾਂ 'ਚ ਇੱਥੇ ਜੇ ਤੁਸੀਂ ਸਰਹੰਦ ਜੇ ਤੁਸੀਂ ਇੰਨੀ ਦਿਨੀ ਆਉਣੇ ਹੋ, ਪੋਹ ਦੇ ਮਹੀਨੇ, ਇੰਨੀ ਦਿਨੀ ਸ਼ਹੀਦੀ ਜੋੜ ਮੇਲਾ ਚੱਲ ਰਿਹਾ, ਫਿਰ ਕਮਰੇ ਦਾ ਰੇਟ ਥੋੜ੍ਹਾ ਜਿਹਾ ਮੇਰੇ ਖਿਆਲ ਨਾਲ ਮਹਿੰਗਾ ਹੋਣਾ। ਬਾਕੀ ਆਪਾਂ ਪੁੱਛਿਆ ਨਹੀਂ, ਐਵੇਂ ਕਹਿ ਦਈਏ, ਕਨਫਰਮ ਮੈਂ ਵੀ ਨਹੀਂ ਕੀਤਾ। ਆਪਾਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ 'ਚ ਤੁਹਾਨੂੰ ਉਹਦੇ ਬਾਰੇ ਵੀ ਗੱਲ ਕਰਕੇ ਦੱਸਣ ਦੀ। ਪਰ ਥੋੜ੍ਹੇ ਦਿਨ ਪਹਿਲਾਂ ਵੀ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀ ਇੱਥੇ, ਤਾਂ ਉਦੋਂ ਹੁੰਦਾ ਕਿ ਤੁਸੀਂ 500 ਰੁਪਏ ਸ਼ਾਮ ਨੂੰ ਜਮ੍ਹਾਂ ਕਰਾਓ, ਸਵੇਰੇ 300 ਰੁਪਏ ਤੁਹਾਨੂੰ ਵਾਪਸ ਹੁੰਦਾ। 200 ਰੁਪਏ 'ਚ ਇੱਥੇ ਸਰਾਂ 'ਚ ਕਮਰਾ ਤੁਹਾਨੂੰ ਮਿਲ ਜਾਂਦਾ। ਸ਼ਹੀਦੀ ਜੋੜ ਮੇਲੇ ਤੇ Fatehgarh Sahib 20-25 ਲੱਖ ਦੇ ਕਰੀਬ ਸੰਗਤ ਹੈ ਜਿਹੜੀ ਉਹ ਦਰਸ਼ਨ ਕਰਨ ਵਾਸਤੇ ਆਉਂਦੀ ਹੈ। ਬਾਕੀ ਮੈਂ ਕਿਤੇ ਗਲਤ ਨਾ ਹੋਵਾਂ ਤੇ ਤੁਹਾਨੂੰ ਕਿਸੇ ਨੂੰ ਵੱਧ ਨੌਲੇਜ ਹੈ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਇਹ ਗੁਰਦੁਆਰਾ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਦੇ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਜਿਹੜਾ ਰਸਤਾ ਜਾਂਦਾ ਹੈ ਬਾਬਾ ਮੋਤੀ ਰਾਮ ਮਹਿਰਾ ਜੀਆਂ ਦੇ ਗੁਰਦੁਆਰਾ ਸਾਹਿਬ ਨੂੰ ਜਾਂਦਾ।
ਕਿਉਂਕਿ ਇੱਥੇ ਦੀਵਾਨ ਵੀ ਚੱਲ ਰਹੇ ਨੇ। ਹੁਣ 2 ਦਿਨਾਂ ਦਾ ਸਮਾਗਮ ਵੀ ਹੈ 25 ਤੇ 26 ਦਸੰਬਰ ਦਾ, ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਆਂ ਦਾ, ਉਹ ਵੀ ਇਸੇ ਸਾਈਡ ਹੀ ਹੈ, ਸ਼ਾਮ ਨੂੰ 7 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ। ਨਹਾਉਣ ਧੋਣ ਵਾਸਤੇ ਗੱਲਬਾਤ ਕਰੀਏ ਤਾਂ ਇੱਥੇ ਜਿਹੜਾ ਹੈਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹੀ ਕੋਸ਼ਿਸ਼ ਕੀਤੀ ਗਈ ਹੈ, ਪ੍ਰਬੰਧ ਵਧੀਆ ਕੀਤੇ ਗਏ ਨੇ। ਤੁਸੀਂ ਕਿਸੇ ਵੀ ਸਰੋਵਰ 'ਚ ਇਸ਼ਨਾਨ ਕਰ ਸਕਦੇ ਹੋ ਜਾਂ ਫਿਰ ਟੂਟੀਆਂ ਲੱਗੀਆਂ ਹੋਈਆਂ, ਬਾਥਰੂਮ ਬਣੇ ਹੋਏ ਨੇ ਇੱਧਰ। ਹਰ ਗੁਰਦੁਆਰਾ ਸਾਹਿਬ ਦੇ ਸਾਈਡ 'ਤੇ ਬਣਾਇਆ ਹੋਇਆ ਜਗ੍ਹਾ, ਉੱਥੇ ਵੀ ਤੁਸੀਂ ਇਸ਼ਨਾਨ ਪਾਣੀ ਕਰ ਸਕਦੇ ਹੋ। ਇਹ ਗੁਰਦੁਆਰਾ ਸਾਹਿਬ ਹੈ ਜੀ ਬਾਬਾ ਮੋਤੀ ਰਾਮ ਮਹਿਰਾ ਜੀ। ਬਾਬਾ ਮੋਤੀ ਰਾਮ ਮਹਿਰਾ ਜੀਆਂ ਦੇ ਗੁਰਦੁਆਰਾ ਸਾਹਿਬ 'ਚ ਅੱਜ ਵੀ ਉਹ ਗਲਾਸ ਮੌਜੂਦ ਨੇ ਜਿਨ੍ਹਾਂ 'ਚ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜੀਆਂ ਨੇ ਦੁੱਧ ਛਕਿਆ ਸੀ ਸਾਹਿਬਜ਼ਾਦਿਆਂ ਨੇ। Fatehgarh Sahib ਆਉਣ ਵਾਸਤੇ ਤੁਸੀਂ ਬੱਸ ਯਾਤਰਾ ਕਰ ਸਕਦੇ ਹੋ ਜਾਂ ਫਿਰ ਕਿਉਂਕਿ ਇੱਥੇ ਪੰਜਾਬ ਦਾ ਹਰੇਕ ਪਿੰਡ ਹੀ ਆਪਣੇ ਪਿੰਡ 'ਚੋਂ 2-4 ਟਰੈਕਟਰ ਹਰੇਕ ਪਿੰਡ 'ਚੋਂ ਹੀ ਆਪਣੇ ਆਉਂਦੇ ਨੇ ਸਾਰੇ ਪੰਜਾਬ 'ਚ ਹੀ। ਬਾਕੀ ਫਿਰ ਵੀ ਤੁਸੀਂ ਬੱਸ 'ਤੇ, ਟ੍ਰੇਨ 'ਤੇ ਜਾਂ ਫਿਰ ਆਪਣੇ ਸਾਧਨ ਲੈ ਕੇ ਆ ਸਕਦੇ ਹੋ। ਖੜ੍ਹਾਉਣ ਵਾਸਤੇ ਇੱਥੇ ਪਾਰਕਿੰਗ ਬਿਲਕੁਲ ਫ੍ਰੀ ਆ, ਪਾਰਕਿੰਗ ਦਾ ਕੋਈ ਖਰਚਾ ਨਹੀਂ। ਆਪਣੇ ਚੈਨਲ Music Movie TV 'ਤੇ ਤੁਹਾਨੂੰ ਡੇਲੀ ਅਪਡੇਟ ਮਿਲਦੀ ਰਹੂਗੀ। ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰਿਓ। ਬਾਕੀ ਇੱਥੇ ਬਹੁਤ ਵਧੀਆ ਪ੍ਰਬੰਧ ਆ, ਪ੍ਰਸ਼ਾਸਨ ਦੀ ਵਧੀਆ ਦੇਖ ਰੇਖ ਆ। ਸੋ ਕਿਸੇ ਨੂੰ ਕਿਸੇ ਵੀ ਕਿਸਮ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਹੈ ਤਾਂ ਉਹ ਇੱਥੇ ਮੁਲਾਜ਼ਮਾਂ ਨਾਲ ਜ਼ਰੂਰ ਸੰਪਰਕ ਕਰੇ। ਬਾਕੀ ਆਪਾਂ ਸੁਣਿਆ ਨਹੀਂ ਕੋਈ ਇਹੋ ਜਿਹੀ ਦਿੱਕਤ ਇੱਥੇ ਆਈ ਨਹੀਂ ਹੈ ਨਾ, ਕਿਉਂਕਿ ਜ਼ਿਆਦਾਤਰ ਹੁੰਦਾ ਕਿ ਆਪਣੇ ਫੋਨ ਚੋਰੀ, ਪਰਸ ਚੋਰੀ ਦਾ ਹੁੰਦਾ। ਸਾਵਧਾਨ ਰਹੋ ਵੈਸੇ, ਪਰ ਆਪਾਂ ਸੁਣਿਆ ਨਹੀਂ ਇੱਥੇ, ਕਿਉਂਕਿ ਬਹੁਤ ਘੱਟ ਚਾਂਸ ਨੇ ਇੱਥੇ ਕਿ ਤੁਹਾਡੀ ਕੋਈ ਚੀਜ਼ ਚੋਰੀ ਹੋ ਜਾਵੇ, ਹੈ ਨਾ। ਅਤੇ ਬਾਕੀ Fatehgarh Sahib ਦੇ ਸ਼ਹੀਦੀ ਜੋੜ ਮੇਲੇ ਦਾ ਨਾ ਕੋਈ ਵੀ ਸਿਰਾ ਨਹੀਂ ਹੈਗਾ ਵੀ ਤੁਸੀਂ ਕਿਹੜੇ ਪਾਸਿਓਂ ਵੀ ਲੱਗ ਜਾਓ, ਬਹੁਤ ਵੱਡਾ ਕਈ ਕਿਲੋਮੀਟਰ ਦੇ ਵਿੱਚ ਇਹ ਮੇਲਾ ਫੈਲਿਆ ਹੁੰਦਾ। ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਾਂ ਵੀ ਇੱਥੇ ਪੰਜਾਬ ਦਾ ਹਰੇਕ ਪਿੰਡ ਹੀ ਆਉਂਦਾ ਅਤੇ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਹਾਇਤਾ ਕੇਂਦਰ ਖੋਲ੍ਹੇ ਗਏ ਨੇ, ਹੈ ਨਾ, ਕਈ ਜਗ੍ਹਾ। ਅਤੇ ਇਹ ਗਲੋਬਲ ਸਿੱਖ ਵਾਲੇ ਇਹ ਵੀ ਇੱਥੇ ਸੇਵਾ ਨਿਭਾ ਰਹੇ ਨੇ ਆਪਣੀ ਭਾਈ ਸਾਹਿਬ ਹੋਰੀ। ਹੁਣ ਆਪਾਂ ਤੁਹਾਨੂੰ ਠੰਡਾ ਬੁਰਜ ਦੇ ਦਰਸ਼ਨ ਕਰਾਉਣ ਤੋਂ ਬਾਅਦ ਆਪਾਂ ਲੈ ਕੇ ਚੱਲਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ। ਗੁਰਦੁਆਰਾ ਜੋਤੀ ਸਰੂਪ ਸਾਹਿਬ ਉਹ ਸਥਾਨ ਆ ਜਿਸ ਜਗ੍ਹਾ 'ਤੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਗਿਆ ਸੀ।
ਇਹ ਕਿਹਾ ਜਾਂਦਾ ਕਿ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜੇ ਕਿਤੇ ਵਿਕੀ ਹੈ ਤਾਂ ਉਹ Fatehgarh Sahib ਦੀ ਧਰਤੀ ਤੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਜਿੱਥੇ ਜਗ੍ਹਾ, ਉਹ ਜਗ੍ਹਾ ਵਿਕੀ ਹੋਈ ਹੈ। ਜਿਸ ਜਗ੍ਹਾ ਤੇ ਸੰਸਕਾਰ ਕੀਤਾ ਗਿਆ ਸੀ ਸ਼ਹੀਦ ਹੋਈਆਂ ਦੇਹਾਂ ਦਾ, ਉਸ ਸਥਾਨ ਤੇ ਇਸ ਟਾਈਮ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਹੈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਵਿੱਚ ਜੋ ਤੁਸੀਂ ਦਰਸ਼ਨ ਕਰਦੇ ਆਪਾਂ। ਤੇ ਦੀਵਾਨ ਟੋਡਰਮੱਲ ਜੀਆਂ ਦੀ ਹਵੇਲੀ, ਜਿਨ੍ਹਾਂ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ, ਉਹਨਾਂ ਨੇ ਆਪਣੀ ਸਾਰੀ ਧਨ ਦੌਲਤ ਜਿੰਨਾ ਸੀ ਉਹ ਸੰਸਕਾਰ ਕਰਨ ਵਾਸਤੇ, ਜਗ੍ਹਾ ਲੈਣ ਵਾਸਤੇ ਲਾ ਦਿੱਤਾ ਸੀ। ਸੂਬਾ ਸਰਹੰਦ ਨੇ ਜੋ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕੀਤੀ, ਸ਼ਹੀਦ ਕੀਤਾ, ਫਿਰ ਉਹ ਸਾਰਾ ਬਦਲਾ ਸੀ ਜਿਹੜਾ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਲਿਆ ਸੀ। ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਜਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤਾਂ ਸਿੰਘਾਂ ਨੇ ਸੂਬਾ ਸਰਹੰਦ ਦੀਆਂ ਸਾਰੀਆਂ ਇਮਾਰਤਾਂ ਢਹਿ ਢੇਰੀ ਕਰਤੀਆਂ ਸੀ।
ਤਾਂ ਨਾਲ ਹੀ ਸਾਹਿਬ ਸ੍ਰੀ Guru gobind singh ਸਾਹਿਬ ਮਹਾਰਾਜ ਨੇ ਕਿਹਾ।
ਸਿੱਖ ਮੁਸਲਮ ਸਾਂਝਾ ਮਰੇਲਕੋਟਲਾ। ਬਾਬਾ ਮੋਤੀ ਰਾਮ ਮਹਿਰਾ ਜੀਆਂ ਦੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਾ ਇੱਕ ਮੁਸਲਮਾਨ ਭਾਈਆਂ ਦੀ ਧਾਰਮਿਕ ਜਗ੍ਹਾ ਬਣੀ ਹੋਈ ਹੈ। ਤੇ ਆਪਣੀ ਬਹੁਤੀ ਸੰਗਤ ਆ ਜਿਹੜੀ, ਕਿਉਂਕਿ ਮੈਨੂੰ ਵੀ ਜਦੋਂ ਆਪਾਂ ਸਰਚ ਕੀਤਾ, ਪੜ੍ਹਿਆ ਨਾ, ਫਿਰ ਪਤਾ ਲੱਗਿਆ, ਕਹਿੰਦੇ ਉਹ ਜਗ੍ਹਾ ਮੁਸਲਮਾਨ ਭਾਈਆਂ ਦਾ ਇੱਕ ਧਾਰਮਿਕ ਜਗ੍ਹਾ ਹੈਗੀ। ਤੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਸਰਹੰਦ ਨੂੰ ਫਤਿਹ ਕੀਤਾ, ਉਹਨਾਂ ਨੇ ਇੱਟ ਨਾਲ ਇੱਟ ਖੜਕਾਈ, ਤੇ ਉਦੋਂ ਕੁਛ ਕੁ ਸਿੰਘਾਂ ਨੇ ਕਿਹਾ ਵੀ ਆਪਾਂ ਇਸ ਜਗ੍ਹਾ ਨੂੰ ਵੀ ਢਹਿ ਢੇਰੀ ਕਰ ਦਈਏ। ਤਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਨੇ ਕਿਹਾ ਵੀ ਨਹੀਂ, ਇਹ ਮੁਸਲਮਾਨ ਭਾਈਚਾਰੇ ਦੀ ਧਾਰਮਿਕ ਜਗ੍ਹਾ, ਆਪਣਾ ਸੂਬਾ ਸਰਹੰਦ ਨਾਲ ਬੈਰ ਆ, ਨਾ ਕਿ ਸਾਰੇ ਮੁਸਲਮਾਨਾਂ ਭਾਈਆਂ ਨਾਲ, ਹਨਾ। ਇਹ ਆ ਸਿੱਖ ਕੌਮ। ਤੇ ਸਾਹਮਣੇ ਆਪਾਂ ਹੁਣ ਤੁਹਾਨੂੰ ਇਧਰਲੇ ਪਾਸਿਓਂ ਦਰਸ਼ਨ ਕਰਵਾਉਣੇ ਆ ਗੁਰਦੁਆਰਾ ਬਿਬਾਨਗੜ੍ਹ ਸਾਹਿਬ, ਜਿਸ ਜਗ੍ਹਾ ਤੇ ਜਦੋਂ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ Mata gujar Kaur ji ਸ਼ਹੀਦ ਹੋ ਗਏ, ਸ਼ਹੀਦ ਕੀਤੇ ਗਏ, ਉਸ ਤੋਂ ਬਾਅਦ ਉਹਨਾਂ ਦੀਆਂ ਜਿਹੜੀਆਂ ਦੇਹਾਂ ਸੀ ਕਿ ਉਹਨਾਂ ਦਾ ਸੰਸਕਾਰ ਨਾ ਕੋਈ ਕਰੇ, ਉਹਨਾਂ ਨੂੰ ਪੰਛੀ ਜਾਨਵਰ ਖਾ ਜਾਣ, ਉਹ ਇੱਕ ਜੰਗਲ 'ਚ ਸਿੱਟ ਦਿੱਤੀਆਂ ਸੀ।
ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਗੁਰਦੁਆਰਾ ਬਿਵਾਨਗੜ੍ਹ ਸਾਹਿਬ, ਜਿੱਥੇ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦ ਹੋਈਆਂ ਦੇਹਾਂ ਦੀ ਰਾਖੀ ਬੱਬਰ ਸ਼ੇਰਾਂ ਨੇ ਕੀਤੀ ਸੀ। ਆਪਾਂ ਇੱਥੇ ਅੰਦਰੋਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਇੱਥੇ ਇੱਕ ਹਾਸਲਾ ਨਦੀ ਲੰਘਦੀ ਸੀ, ਜਿਹਦੇ ਕਿਨਾਰੇ ਇੱਥੇ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦਿਆਂ ਦੀਆਂ ਦੇਹਾਂ ਇੱਕ ਜੰਗਲ ਦੇ ਵਿੱਚ ਸੁੱਟੀਆਂ ਗਈਆਂ ਸੀ, ਹਾਸਲਾ ਨਦੀ ਦੇ ਕਿਨਾਰੇ।
ਇਹ ਹੈ ਜੀ ਗੁਰਦੁਆਰਾ ਬਿਬਾਨਗੜ੍ਹ ਸਾਹਿਬ। ਆਪਾਂ ਤੁਹਾਨੂੰ ਅੰਦਰ ਜਾ ਕੇ ਦਰਸ਼ਨ ਕਰਵਾਉਣੇ ਆ। ਇਹ ਸਾਰਾ ਜੰਗਲ ਹੁੰਦਾ ਸੀ ਇੱਥੇ, ਜਿੱਥੇ ਹੁਣ ਗੁਰਦੁਆਰਾ ਸਾਹਿਬ ਬਣਿਆ ਹੋਇਆ ਨਾ। ਗੁਰਦੁਆਰਾ ਬਿਬਾਨਗੜ੍ਹ ਸਾਹਿਬ ਬਾਕੀ ਸਾਰਿਆਂ ਜਗ੍ਹਾ ਨਾਲੋਂ ਨੀਵਾਂ ਗਾ, ਕਿਉਂਕਿ ਇਹ ਸਾਰਾ ਜੰਗਲ ਹੁੰਦਾ ਸੀ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਹੰਸਲਾ ਨਦੀ ਇੱਥੇ ਵਗਦੀ ਸੀ ਨਾਲ ਦੀ, ਨੀਵਾਂ ਥਾਂ ਸੀ ਇਹ ਸਾਰਾ। ਤੇ ਇੱਥੇ ਥੱਲੇ ਜਿਹੜਾ ਹੈਗਾ ਉਹ ਇਸ ਜਗ੍ਹਾ ਤੇ Mata gujar Kaur ਜੀਆਂ ਦਾ ਸ਼ਹੀਦ ਹੋਈ ਦੇਹ ਪਈ ਸੀ ਤੇ ਇਸ ਜਗ੍ਹਾ ਤੇ ਬਾਬਾ ਜ਼ੋਰਾਵਰ ਸਿੰਘ ਜੀਆਂ ਦੀ ਦੇਹ ਪਈ ਸੀ। ਇੰਨੀ ਇੰਨੀ ਦੂਰੀ ਤੇ ਇੱਥੇ ਪਈਆਂ ਸੀ ਦੇਹਾਂ। ਇੱਥੇ ਬੱਬਰ ਸ਼ੇਰਾਂ ਨੇ ਰਾਖੀ ਕੀਤੀ ਸੀ। ਬਾਬਾ ਫਤਿਹ ਸਿੰਘ ਦੀ ਦੇਹ ਇੱਧਰ ਲਾਸਟ ਤੇ ਪਈ ਸੀ। ਤੇ ਇੱਧਰਲੇ ਪਾਸੇ ਹੰਸਲਾ ਨਦੀ ਲੰਘਦੀ ਹੁੰਦੀ ਸੀ, ਉਹਦੀ ਵੀ ਇੱਥੇ ਇੱਕ ਨਿਸ਼ਾਨੀ ਵਜੋਂ ਇਹਨਾਂ ਨੇ ਦਿੱਤਾ ਹੋਇਆ ਇੱਥੇ।
ਸੋ ਤੁਸੀਂ ਵੀਡੀਓ ਕਿਹੜੇ ਕਿਹੜੇ ਪਿੰਡ ਤੋਂ ਦੇਖੀ, ਸਾਰੇ ਜਣੇ ਜਰੂਰ ਕਮੈਂਟ ਕਰਕੇ ਦੱਸਿਓ, ਤੇ ਤੁਹਾਡੇ ਕਿਹੜੇ ਕਿਹੜੇ ਪਿੰਡਾਂ 'ਚੋਂ ਇੱਥੇ ਲੰਗਰ ਲੈ ਕੇ ਆਉਂਦੇ ਨੇ, ਉਹ ਵੀ ਜਰੂਰ ਕਮੈਂਟ ਕਰਕੇ ਦੱਸਿਓ। ਤੇ ਵੀਡੀਓ ਨੂੰ ਪੂਰਾ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।